ਯੂਪੀ ਦੇ ਲਖਨਊ ਦੇ ਵਿੱਚ ਇੱਕ ਪੰਜਾਬੀ ਪਰਿਵਾਰ ਰਹਿੰਦਾ ਸੀ। ਇਹ ਪਰਿਵਾਰ ਸੀ ਦਲਜੀਤ ਸਿੰਘ ਮਥਾਰੂ ਦਾ। ਮਥਾਰੂ ਦਾ ਪਰਿਵਾਰ ਇੱਕ ਕਿਰਾਏ ਦੇ ਘਰ ਦੇ ਵਿੱਚ ਰਹਿੰਦਾ ਸੀ। ਇਹਦੇ ਘਰ ਦੇ ਵਿੱਚ ਇਹਦੀ ਪਤਨੀ ਰਾਜਕੌਰ, ਇਹਦਾ ਇੱਕ ਮੁੰਡਾ ਗੁਰਪ੍ਰੀਤ ਸਿੰਘ ਉਰਫ ਵਿੱਕੀ, ਇੱਕ ਇਹਦਾ ਛੋਟਾ ਮੁੰਡਾ ਲਵਲੀ ਰਹਿੰਦਾ ਸੀ। ਮਥਾਰੂ ਪਰਿਵਾਰ ਦੀ ਇੱਕ ਬਹੁਤ ਵੱਡੀ ਸਾਈਕਲਾਂ ਦੀ ਦੁਕਾਨ ਸੀ। ਗੁਰਪ੍ਰੀਤ ਸਿੰਘ ਉਰਫ ਵਿੱਕੀ ਦੀ ਉਮਰ ਲਗਭਗ ਇਕੱਤੀ ਬੱਤੀ ਸਾਲ ਦੀ ਹੋ ਚੁੱਕੀ ਸੀ। ਘਰ ਦੇ ਇਹਦਾ ਵਿਆਹ ਕਰਨ ਦੇ ਲਈ ਕਈ ਕੁੜੀਆਂ ਦੇਖਦੇ ਨੇ, ਪਰ ਹਰ ਵਾਰੀ ਇਹਦਾ ਕਿਸੇ ਨਾ ਕਿਸੇ ਕਾਰਨ ਰਿਸ਼ਤਾ ਟੁੱਟ ਜਾਂਦਾ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਦਲਜੀਤ ਸਿੰਘ ਮਠਾਰੂ ਦਾ ਦੇਹਾਂਤ ਹੋ ਜਾਂਦਾ ਹੈ। ਹੁਣ ਘਰ ਦੇ ਵਿੱਚ ਇਹਦੀ ਪਤਨੀ ਰਾਜਕੌਰ, ਇਹਦਾ ਵੱਡਾ ਮੁੰਡਾ ਗੁਰਪ੍ਰੀਤ ਸਿੰਘ ਵਿੱਕੀ ਤੇ ਛੋਟਾ ਮੁੰਡਾ ਲਵਲੀ ਰਹਿ ਜਾਂਦੇ ਨੇ। ਹੁਣ ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ ਗੁਰਪ੍ਰੀਤ ਸਿੰਘ ਦਾ ਵਿਆਹ ਨਹੀਂ ਹੋ ਰਿਹਾ ਸੀ। ਇਸੇ ਗੱਲ ਨੂੰ ਲੈ ਕੇ ਗੁਰਪ੍ਰੀਤ ਸਿੰਘ ਥੋੜ੍ਹਾ ਉਦਾਸ ਰਹਿਣ ਲੱਗ ਪਿਆ ਸੀ। ਜਿਹੜੀ ਮਾਰਕੀਟ ਦੇ ਵਿੱਚ ਇਹਦੀ ਸਾਈਕਲਾਂ ਦੀ ਦੁਕਾਨ ਸੀ, ਉਸੇ ਮਾਰਕੀਟ ਦੇ ਵਿੱਚ ਇੱਕ ਅਮਿਤ ਨਾਮ ਦੇ ਮੁੰਡੇ ਦੀ ਟਾਇਰਾਂ ਦੀ ਦੁਕਾਨ ਸੀ। ਹੁਣ ਗੁਰਪ੍ਰੀਤ ਸਿੰਘ ਦੀ ਮੁਲਾਕਾਤ ਇਸ ਅਮਿਤ ਨਾਮ ਦੇ ਮੁੰਡੇ ਦੇ ਨਾਲ ਹੁੰਦੀ ਹੈ। ਜਲਦੀ ਹੀ ਇਹਨਾਂ ਦੇ ਵਿੱਚ ਦੋਸਤੀ ਹੋ ਜਾਂਦੀ ਹੈ। ਇਹ ਦੋਸਤੀ ਇਹਨਾਂ ਦੇ ਵਿੱਚ ਇੰਨੀ ਗਹਿਰੀ ਹੋ ਜਾਂਦੀ ਹੈ ਕਿ ਇਹਨਾਂ ਦਾ ਇੱਕ ਦੂਜੇ ਦੇ ਘਰ ਆਉਣਾ ਜਾਣਾ ਵੱਧ ਜਾਂਦਾ ਹੈ। ਅਮਿਤ ਦੇ ਘਰ ਦੇ ਵਿੱਚ ਇਹਦੀ ਇੱਕ ਬਹੁਤ ਸੋਹਣੀ ਪਤਨੀ ਮਮਤਾ ਤੇ ਇੱਕ ਛੇ ਸਾਲ ਦਾ ਮੁੰਡਾ ਰਹਿੰਦੇ ਸਨ। ਮਮਤਾ ਦੇ ਨਾਲ ਗੁਰਪ੍ਰੀਤ ਦੀ ਵੀ ਖੂਬ ਜਾਣ ਪਛਾਣ ਹੋ ਜਾਂਦੀ ਹੈ। ਗੁਰਪ੍ਰੀਤ ਹੁਣ ਮਮਤਾ ਨੂੰ ਭਾਬੀ ਕਹਿ ਕੇ ਬੁਲਾਉਂਦਾ ਸੀ ਤੇ ਭਾਬੀ ਦਿਓਰ ਵਾਲੇ ਰਿਸ਼ਤੇ ਦੇ ਵਿੱਚ ਇਹਨਾਂ ਦਾ ਹਸੀ ਮਜ਼ਾਕ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਗੁਰਪ੍ਰੀਤ ਜ਼ਿਆਦਾ ਸਮਾਂ ਅਮਿਤ ਦੇ ਘਰ ਬਿਤਾਉਣ ਲੱਗ ਪੈਂਦਾ ਹੈ। ਇਹ ਗੱਲ ਜਦੋਂ ਮਾਂ ਰਾਜਕੌਰ ਦੇ ਕੰਨਾਂ ਤੱਕ ਪਹੁੰਚਦੀ ਹੈ ਤੇ ਉਹ ਬਥੇਰਾ ਸਮਝਾਉਂਦੀ ਹੈ। ਉਹ ਆਪਣੇ ਮੁੰਡੇ ਨੂੰ ਕਹਿੰਦੀ ਹੈ ਕਿ ਇੱਦਾਂ ਕਿਸੇ ਦੇ ਘਰ ਅੱਧੀ ਅੱਧੀ ਰਾਤ ਤੱਕ ਬੈਠਣਾ ਸਹੀ ਨਹੀਂ ਹੁੰਦਾ, ਕਿਉਂਕਿ ਬਾਹਰ ਲੋਕ ਕਈ ਤਰ੍ਹਾਂ ਦੀਆਂ ਗੰਦੀਆਂ ਗੰਦੀਆਂ ਗੱਲਾਂ ਕਰਦੇ ਨੇ ਤੇ ਮੈਂ ਨਹੀਂ ਚਾਹੁੰਦੀ ਕਿ ਤੇਰੇ ਕਰਕੇ ਕਿਸੇ ਦਾ ਘਰ ਖਰਾਬ ਹੋਵੇ। ਜੇਕਰ ਉਹਦੇ ਪਤੀ ਨੂੰ ਤੁਹਾਡੇ ਦੋਨਾਂ ਤੇ ਸ਼ੱਕ ਹੋ ਗਿਆ ਤਾਂ ਐਵੇਂ ਹੀ ਹਾਸੇ ਦਾ ਮਰਾਸਾ ਬਣ ਜਾਵੇਗਾ ਤੇ ਤੁਹਾਡੇ ਦੋਨਾਂ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਤੇਰੇ ਕਰਕੇ ਇੱਕ ਉਹਨਾਂ ਦਾ ਹੱਸਦਾ ਵਸਦਾ ਪਰਿਵਾਰ ਵੀ ਬਰਬਾਦ ਹੋ ਜਾਵੇਗਾ। ਇਸ ਲਈ ਤੂੰ ਇਹਨਾਂ ਦੇ ਘਰ ਨਾ ਜਾਇਆ ਕਰ। ਗੁਰਪ੍ਰੀਤ ਨੇ ਇੱਥੇ ਆਪਣੀ ਮਾਂ ਦੀਆਂ ਗੱਲਾਂ ਸੁਣੀਆਂ, ਪਰ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਕਿਉਂਕਿ ਇੱਕ ਤਾਂ ਗੁਰਪ੍ਰੀਤ ਦੀ ਉਮਰ ਵੱਧਦੀ ਜਾ ਰਹੀ ਸੀ ਤੇ ਇੱਕ ਉਹਦੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਕੋਈ ਵੀ ਔਰਤ ਨਹੀਂ ਆਈ ਸੀ। ਉਹਨੂੰ ਮਮਤਾ ਦੇ ਨਾਲ ਗੱਲਾਂ ਕਰਨੀਆਂ ਵਧੀਆ ਲੱਗਦੀਆਂ ਸਨ। ਸ਼ਾਇਦ ਮਮਤਾ ਦੇ ਨਾਲ ਇਹ ਰਿਸ਼ਤਾ ਉਹਦਾ ਕਾਫੀ ਅੱਗੇ ਤੱਕ ਵੱਧ ਚੁੱਕਿਆ ਸੀ ਤੇ ਇਸ ਲਈ ਉਹ ਮਮਤਾ ਦੇ ਨਾਲੋਂ ਦੂਰ ਨਹੀਂ ਹੋਣਾ ਚਾਹੁੰਦਾ ਸੀ। ਹੁਣ ਦਿਨ ਆ ਜਾਂਦਾ ਹੈ ਤੀਹ ਅਪ੍ਰੈਲ ਦੋ ਹਜ਼ਾਰ ਸੋਲਾਂ ਦਾ। ਗੁਰਪ੍ਰੀਤ ਨੇ ਘਰੋਂ ਆਪਣੀ ਸਕੂਟੀ ਚੱਕੀ ਤੇ ਘਰੋਂ ਇਹ ਕਹਿ ਕੇ ਗਿਆ ਕਿ ਉਹ ਇੱਕ ਜ਼ਰੂਰੀ ਕੰਮ ਤੇ ਜਾ ਰਿਹਾ ਹੈ, ਪਰ ਦੇਰ ਰਾਤ ਤੱਕ ਉਹ ਵਾਪਸ ਨਹੀਂ ਪਰਤਿਆ। ਪਹਿਲਾਂ ਵੀ ਉਹ ਕਈ ਵਾਰੀ ਕਾਫੀ ਲੇਟ ਘਰ ਆਉਂਦਾ ਸੀ, ਇਸ ਲਈ ਘਰ ਵਾਲਿਆਂ ਨੇ ਜ਼ਿਆਦਾ ਸੋਚਿਆ ਨਹੀਂ, ਪਰ ਜਿਸ ਤਰ੍ਹਾਂ ਹੀ ਟਾਈਮ ਬਾਰਾਂ ਇੱਕ ਦਾ ਹੁੰਦਾ ਹੈ ਤਾਂ ਮਾਂ ਰਾਜਕੌਰ ਨੂੰ ਥੋੜ੍ਹੀ ਫਿਕਰ ਹੋਣ ਲੱਗ ਪੈਂਦੀ ਹੈ ਕਿ ਅੱਜ ਵਿੱਕੀ ਘਰ ਕਿਉਂ ਨਹੀਂ ਆਇਆ। ਉਹਨੇ ਫੋਨ ਚੱਕਿਆ ਤੇ ਵਿੱਕੀ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦਾ ਫੋਨ ਸਵਿਚ ਆਫ ਆ ਰਿਹਾ ਹੁੰਦਾ ਹੈ। ਹੁਣ ਉਹ ਆਪਣੇ ਛੋਟੇ ਮੁੰਡੇ ਲਵਲੀ ਦੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਕਹਿੰਦੀ ਹੈ ਕਿ ਤੇਰਾ ਵੱਡਾ ਭਰਾ ਘਰ ਦੇ ਵਿੱਚ ਨਹੀਂ ਆਇਆ ਤੇ ਜਾ ਕੇ ਬਾਹਰ ਪਤਾ ਕਰ ਕਿ ਉਹ ਕਿੱਥੇ ਗਿਆ ਹੈ।
ਲਵਲੀ ਕਹਿੰਦਾ ਹੈ ਕਿ ਉਹਨੇ ਕਿੱਥੇ ਜਾਣਾ, ਉਹ ਅਮਿਤ ਦੇ ਘਰ ਦੇ ਵਿੱਚ ਹੀ ਹੋਵੇਗਾ, ਮਮਤਾ ਦੇ ਕੋਲ ਬੈਠਾ ਹੋਵੇਗਾ। ਤੈਨੂੰ ਪਤਾ ਤਾਂ ਹੈ ਕਿ ਉਹ ਹਰ ਸਮੇਂ ਉੱਥੇ ਹੀ ਰਹਿੰਦਾ ਹੈ, ਉਹ ਵਿਗੜ ਚੁੱਕਿਆ ਹੈ ਤੇ ਜੇ ਉਹਦਾ ਜਲਦੀ ਵਿਆਹ ਨਹੀਂ ਕੀਤਾ ਗਿਆ ਤਾਂ ਉਹ ਕੋਈ ਨਾ ਕੋਈ ਚੰਨ ਜ਼ਰੂਰ ਚਾੜੇਗਾ। ਲਵਲੀ ਇੱਥੇ ਕਹਿੰਦਾ ਹੈ ਕਿ ਮੈਂ ਮਮਤਾ ਦੇ ਘਰ ਨਹੀਂ ਜਾਣਾ ਤੇ ਤੂੰ ਆਪੇ ਹੀ ਵੇਖ ਕੇ ਆ। ਹੁਣ ਟਾਈਮ ਬਹੁਤ ਸਾਰਾ ਬੀਤ ਚੁੱਕਿਆ ਸੀ ਤੇ ਰਾਤ ਹਨੇਰੀ ਹੋ ਚੁੱਕੀ ਸੀ। ਰਾਜਕੌਰ ਆਪਣੇ ਬਿਸਤਰੇ ਤੇ ਜਾਂਦੀ ਹੈ ਤੇ ਲੰਮੇ ਪੈ ਜਾਂਦੀ ਹੈ। ਹੁਣ ਰਾਤ ਬੀਤ ਚੁੱਕੀ ਸੀ, ਪਰ ਪੂਰੀ ਰਾਤ ਉਹਨਾਂ ਦਾ ਵੱਡਾ ਮੁੰਡਾ ਘਰ ਨਹੀਂ ਆਇਆ ਸੀ। ਸਵੇਰ ਹੁੰਦਿਆਂ ਸਾਰ ਹੀ ਉਹ ਲਵਲੀ ਦੇ ਕੋਲੋਂ ਅਮਿਤ ਦਾ ਨੰਬਰ ਲੈਂਦੀ ਹੈ ਤੇ ਅਮਿਤ ਨੂੰ ਫੋਨ ਕਰਦੀ ਹੈ ਤੇ ਉਹਨੂੰ ਪੁੱਛਦੀ ਹੈ ਕਿ ਤੇਰਾ ਦੋਸਤ ਗੁਰਪ੍ਰੀਤ ਕਿੱਥੇ ਹੈ, ਉਹ ਕੱਲ੍ਹ ਰਾਤ ਘਰ ਨਹੀਂ ਵੜਿਆ। ਹੁਣ ਇੱਥੇ ਅਮਿਤ ਕਹਿੰਦਾ ਹੈ ਕਿ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਹੈ, ਕੱਲ੍ਹ ਸ਼ਾਮੀ ਉਹ ਸਾਡੇ ਘਰ ਨੌ ਸਾਢੇ ਨੌ ਵਜੇ ਦੇ ਕਰੀਬ ਆਇਆ ਤਾਂ ਜ਼ਰੂਰ ਸੀ ਤੇ ਮੇਰੇ ਨਾਲ ਉਹ ਥੋੜ੍ਹਾ ਲੜਿਆ ਝਗੜਿਆ ਤੇ ਉਸ ਤੋਂ ਬਾਅਦ ਉਹਨੇ ਆਪਣਾ ਫੋਨ ਨੂੰ ਭੰਨ ਦਿੱਤਾ ਤੇ ਘਰੋਂ ਚਲਾ ਗਿਆ। ਇਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਗਿਆ। ਇਸ ਤੋਂ ਬਾਅਦ ਰਾਜਕੌਰ ਆਪਣੇ ਛੋਟੇ ਮੁੰਡੇ ਨੂੰ ਨਾਲ ਲੈਂਦੀ ਹੈ ਤੇ ਕਈ ਰਿਸ਼ਤੇਦਾਰਾਂ ਦੇ ਕੋਲ ਤੇ ਵਿੱਕੀ ਦੇ ਕਈ ਦੋਸਤਾਂ ਦੇ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਪੁੱਛਗਿੱਛ ਕਰਦੀ ਹੈ, ਪਰ ਕਿਤੇ ਵੀ ਗੁਰਪ੍ਰੀਤ ਸਿੰਘ ਉਰਫ ਵਿੱਕੀ ਦਾ ਕੁਝ ਪਤਾ ਨਹੀਂ ਚੱਲਦਾ। ਦੋ ਦਿਨ ਬੀਤ ਜਾਂਦੇ ਨੇ ਤੇ ਦੋ ਮਈ ਵਾਲੇ ਦਿਨ ਰਾਜਕੌਰ ਪੁਲਿਸ ਥਾਣੇ ਦੇ ਵਿੱਚ ਜਾਂਦੀ ਹੈ ਤੇ ਗੁਰਪ੍ਰੀਤ ਸਿੰਘ ਉਰਫ ਵਿੱਕੀ ਦੀ ਮਿਸਿੰਗ ਰਿਪੋਰਟ ਦਰਜ ਕਰਵਾਉਂਦੀ ਹੈ। ਪੁਲਿਸ ਵਾਲੇ ਇਹ ਰਿਪੋਰਟ ਲਿਖਣ ਤੋਂ ਬਾਅਦ ਆਪਣੀ ਇਨਕੁਆਇਰੀ ਸ਼ੁਰੂ ਕਰ ਦਿੰਦੇ ਨੇ ਤੇ ਤਿੰਨ ਮਈ ਦੋ ਹਜ਼ਾਰ ਸੋਲਾਂ ਵਾਲੇ ਦਿਨ ਹੀ ਮਨੋਹਰ ਲਾਲ ਯੂਨੀਵਰਸਿਟੀ ਦੇ ਲਾਗੇ ਗੁਰਪ੍ਰੀਤ ਸਿੰਘ ਦੀ ਐਕਟਿਵਾ ਖੜ੍ਹੀ ਮਿਲਦੀ ਹੈ। ਐਕਟਿਵਾ ਮਿਲਣ ਦੇ ਨਾਲ ਹੀ ਪੁਲਿਸ ਨੂੰ ਸ਼ੱਕ ਮਹਿਸੂਸ ਹੋ ਜਾਂਦਾ ਹੈ ਕਿ ਜ਼ਰੂਰ ਹੀ ਗੁਰਪ੍ਰੀਤ ਸਿੰਘ ਦੇ ਨਾਲ ਕੁਝ ਗਲਤ ਹੋ ਚੁੱਕਿਆ ਹੈ। ਪੁਲਿਸ ਆਪਣੀ ਜਾਂਚ ਕਰਦੀ ਹੈ। ਆਸੇ-ਪਾਸੇ ਦੇ ਜਿੰਨੇ ਵੀ ਸੁੰਨਸਾਨ ਇਲਾਕੇ ਸਨ, ਛੱਪੜ ਸਨ, ਨਾਲੇ ਸਨ, ਸਾਰਿਆਂ ਨੂੰ ਜਾਂਚਿਆ ਜਾਂਦਾ ਹੈ, ਪਰ ਕਿਤੋਂ ਵੀ ਗੁਰਪ੍ਰੀਤ ਸਿੰਘ ਦੀ ਕੋਈ ਸੂਹ ਨਹੀਂ ਲੱਗਦੀ। ਦਿਨ ਨਿਕਲਦੇ ਜਾਂਦੇ ਨੇ। ਹੁਣ ਦਿਨ ਆ ਜਾਂਦਾ ਹੈ ਤੇਰਾਂ ਮਈ ਦੋ ਹਜ਼ਾਰ ਸੋਲਾਂ ਦਾ। ਔਰੰਗਾਬਾਦ ਦੇ ਇੱਕ ਛੱਪੜ ਦੇ ਵਿੱਚੋਂ ਲੋਕਾਂ ਨੂੰ ਬਹੁਤ ਭੈੜੀ ਸਮੈਲ ਆ ਰਹੀ ਸੀ ਤੇ ਲੋਕੀ ਹੁਣ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਨੇ ਕਿ ਇੱਥੇ ਇੱਕ ਨਾਲੇ ਦੇ ਉੱਤੇ ਹੀ ਕੋਈ ਬੋਰਾ ਪਿਆ ਹੋਇਆ ਹੈ ਪਲਾਸਟਿਕ ਵਾਲਾ ਤੇ ਇਸ ਬੋਰੇ ਦੇ ਵਿੱਚੋਂ ਬਹੁਤ ਗੰਦੀ ਸਮੈਲ ਆ ਰਹੀ ਹੈ, ਜਿਵੇਂ ਇਹ ਬੋਰੇ ਦੇ ਵਿੱਚ ਕੋਈ ਬੋਡੀ ਸੜ ਰਹੀ ਹੁੰਦੀ ਹੈ। ਪੁਲਿਸ ਵਾਲੇ ਫੌਰਨ ਉੱਥੇ ਪਹੁੰਚਦੇ ਨੇ ਤੇ ਉਹ ਪਲਾਸਟਿਕ ਦੇ ਬੋਰੇ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਜਦੋਂ ਪਲਾਸਟਿਕ ਦੇ ਬੋਰੇ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਉਹਦੇ ਵਿੱਚੋਂ ਇੱਕ ਗਲੀ ਸੜੀ ਮਿਲਦੀ ਹੈ। ਪਰ ਜਿਹੜੀ ਇਹ ਲਾਸ਼ ਸੀ ਉਹਦੇ ਉੱਪਰ ਪਏ ਹੋਏ ਜਿਹੜੇ ਕੱਪੜੇ ਸਨ ਉਹ ਉਸੇ ਤਰ੍ਹਾਂ ਦੇ ਸਨ ਜਿਹੜੇ ਕਿ ਰਾਜਕੌਰ ਨੇ ਦੱਸੇ ਸਨ ਜੋ ਵਿੱਕੀ ਨੇ ਪਾਏ ਹੋਏ ਸਨ ਤੇ ਇਹਦਾ ਕੱਦ ਕਾਠੀ ਵੀ ਗੁਰਪ੍ਰੀਤ ਸਿੰਘ ਵਿੱਕੀ ਦੇ ਨਾਲ ਬਿਲਕੁਲ ਮੈਚ ਕਰਦਾ ਸੀ। ਹੁਣ ਪੁਲਿਸ ਵਾਲੇ ਇਸ ਬੋਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਮਾਂ ਰਾਜਕੌਰ ਨੂੰ ਤੇ ਉਹਦੇ ਮੁੰਡੇ ਲਵਲੀ ਨੂੰ ਸ਼ਨਾਖਤ ਕਰਨ ਵਾਸਤੇ ਔਰੰਗਾਬਾਦ ਪਿੰਡ ਦੇ ਵਿੱਚ ਬੁਲਾਉਂਦੇ ਨੇ। ਜਿਸ ਤਰ੍ਹਾਂ ਹੀ ਹੁਣ ਮਾਂ ਰਾਜਕੌਰ ਇਸ ਬੋਡੀ ਨੂੰ ਦੇਖਦੀ ਹੈ ਤਾਂ ਉਹ ਪਹਿਚਾਣ ਲੈਂਦੀ ਹੈ ਕਿ ਇਹ ਉਹਦਾ ਮੁੰਡਾ ਹੀ ਹੈ।
ਹੁਣ ਪੁਲਿਸ ਵਾਲੇ ਰਾਜ ਕੌਰ ਨੂੰ ਪੁੱਛਦੇ ਨੇ ਕਿ ਤੁਹਾਨੂੰ ਕਿਸੇ ਤੇ ਕੋਈ ਸ਼ੱਕ? ਤਾਂ ਮਾਂ ਰਾਜ ਕੌਰ ਸਾਫ਼-ਸਾਫ਼ ਇਲਜ਼ਾਮ ਉਹਦੇ ਦੋਸਤ ਅਮਿਤ ਤੇ ਉਹਦੀ ਪਤਨੀ ਮਮਤਾ ਦੇ ਉੱਤੇ ਹੀ ਲਾਉਂਦੀ ਹੈ ਤੇ ਪੁਲਿਸ ਨੂੰ ਦੱਸਦੀ ਵੀ ਹੈ ਕਿ ਉਹਦੇ ਮੁੰਡੇ ਜਾਣੀ ਕਿ ਗੁਰਪ੍ਰੀਤ ਸਿੰਘ ਦਾ ਤੇ ਅਮਿਤ ਦੀ ਘਰਵਾਲੀ ਮਮਤਾ ਦਾ ਆਪਸ ਦੇ ਵਿੱਚ ਚੱਕਰ ਚੱਲ ਰਿਹਾ ਸੀ ਤੇ ਸ਼ਾਇਦ ਹੋ ਸਕਦਾ ਹੈ ਕਿ ਇਸੇ ਚੱਕਰ ਦੇ ਕਰਕੇ ਹੀ ਇਹਨਾਂ ਦੋਨਾਂ ਨੇ ਵਿੱਕੀ ਨੂੰ ਮਾਰ ਦਿੱਤਾ। ਹੁਣ ਪੁਲਿਸ ਵਾਲੇ ਅਮਿਤ ਨੂੰ ਤੇ ਉਹਦੀ ਪਤਨੀ ਮਮਤਾ ਨੂੰ ਗ੍ਰਿਫਤਾਰ ਕਰਦੇ ਨੇ ਤੇ ਉਹਨਾਂ ਕੋਲੋਂ ਪੁੱਛਗਿੱਛ ਕਰਦੇ ਨੇ। ਪਹਿਲਾਂ ਤਾਂ ਇਹ ਦੋਨੇ ਜਾਣੇ ਟਾਲਮਟੋਲ ਕਰਦੇ ਰਹੇ ਕਿ ਸਾਨੂੰ ਨਹੀਂ ਪਤਾ ਕਿ ਇਹਦੀ ਮੌਤ ਕਿਵੇਂ ਹੋਈ, ਪਰ ਪੁਲਿਸ ਵਾਲੇ ਜਦੋਂ ਕਹਿੰਦੇ ਨੇ ਕਿ ਆਪਣੀ ਆਈ ਤੇ ਆਉਂਦੀ ਹੈ ਤਾਂ ਵੱਡੇ ਵੱਡੇ ਬੋਲ ਪੈਂਦੇ ਨੇ ਤੇ ਇਹਨਾਂ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਦੋਨੇ ਜਾਣੇ ਵੀ ਆਪਣਾ ਜੁਰਮ ਕਬੂਲ ਕਰ ਲੈਂਦੇ ਨੇ। ਹੁਣ ਇਹ ਮਮਤਾ ਦੱਸਦੀ ਹੈ ਕਿ ਉਹਦਾ ਤੇ ਗੁਰਪ੍ਰੀਤ ਦੇ ਵਿੱਚ ਭਾਬੀ ਦਿਓਰ ਵਾਲਾ ਰਿਸ਼ਤਾ ਸੀ ਤੇ ਉਹ ਇੱਕ ਦੂਜੇ ਦੇ ਨਾਲ ਹਸੀ ਮਜ਼ਾਕ ਕਰਦੇ ਰਹਿੰਦੇ ਸਨ, ਪਰ ਇਹਨਾਂ ਦੇ ਵਿੱਚ ਕੋਈ ਵੀ ਇਹੋ ਜਿਹਾ ਗਲਤ ਰਿਲੇਸ਼ਨ ਨਹੀਂ ਬਣਿਆ ਸੀ। ਪਰ ਇੱਕ ਦਿਨ ਜਦੋਂ ਅਮਿਤ ਆਪਣੀ ਦੁਕਾਨ ਤੇ ਬੈਠਾ ਹੋਇਆ ਸੀ ਤਾਂ ਅਮਿਤ ਨੂੰ ਕਿਸੇ ਗਾਹਕ ਨੇ ਫੋਨ ਕੀਤਾ ਕਿ ਕੋਈ ਸਮਾਨ ਹੈ ਉਹਦੇ ਕੋਲ ਤੇ ਉਹ ਲੈ ਜਾਵੇ। ਅਮਿਤ ਕਾਫੀ ਬਿਜੀ ਸੀ ਤੇ ਉਹਦਾ ਦੁਕਾਨ ਉੱਤੇ ਰਹਿਣਾ ਵੀ ਜ਼ਰੂਰੀ ਸੀ ਤੇ ਉਹ ਸਮਾਨ ਲਿਆਉਣਾ ਵੀ ਜ਼ਰੂਰੀ ਸੀ। ਇਹਦੇ ਬਾਰੇ ਹੁਣ ਉਹ ਗੁਰਪ੍ਰੀਤ ਦੇ ਨਾਲ ਗੱਲ ਕਰਦਾ ਹੈ ਤੇ ਗੁਰਪ੍ਰੀਤ ਉਹਨੂੰ ਕਹਿੰਦਾ ਹੈ ਕਿ ਮੇਰੇ ਹੁੰਦਿਆਂ ਹੋਇਆਂ, ਤੇਰੇ ਦੋਸਤ ਦੇ ਹੁੰਦਿਆਂ ਹੋਇਆਂ ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਹੈ, ਮੈਂ ਇਹ ਸਮਾਨ ਲੈਣ ਵਾਸਤੇ ਚਲਾ ਜਾਂਦਾ ਹਾਂ। ਗੁਰਪ੍ਰੀਤ ਹੁਣ ਇਹਦੇ ਕੋਲੋਂ ਇਹ ਐਡਰੈਸ ਵਗੈਰਾ ਲੈ ਕੇ ਉੱਥੇ ਸਮਾਨ ਲੈਣ ਚਲਾ ਜਾਂਦਾ ਹੈ ਤੇ ਰਸਤੇ 'ਚ ਆਉਂਦੇ ਸਮੇਂ ਗੁਰਪ੍ਰੀਤ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਇਸ ਐਕਸੀਡੈਂਟ ਦੇ ਵਿੱਚ ਇਹਦੀ ਲੱਤ ਤੇ ਬਹੁਤ ਹੀ ਗਹਿਰੀ ਚੋਟ ਲੱਗਦੀ ਹੈ। ਇੱਥੇ ਜਦੋਂ ਅਮਿਤ ਨੂੰ ਪਤਾ ਲੱਗਦਾ ਹੈ ਤਾਂ ਅਮਿਤ ਇਹਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਹੈ, ਇਹਦਾ ਪੂਰਾ ਇਲਾਜ ਕਰਵਾਉਂਦਾ ਹੈ, ਪਰ ਇਹਦੇ ਲੱਤ ਦੇ ਉੱਤੇ ਪਲਾਸਟਰ ਲਾਇਆ ਜਾਂਦਾ ਹੈ ਤੇ ਇੱਥੇ ਡਾਕਟਰ ਇਹਨੂੰ ਗੁਰਪ੍ਰੀਤ ਨੂੰ ਕਹਿੰਦੇ ਨੇ ਕਿ ਤੂੰ ਇੱਕ ਮਹੀਨਾ ਲਗਾਤਾਰ ਬਿਸਤਰੇ ਤੋਂ ਨਹੀਂ ਉੱਠਣਾ, ਜੇ ਤੂੰ ਉੱਠਿਆ ਤੇ ਤੇਰੇ ਜ਼ਖਮ ਖੁੱਲ੍ਹ ਜਾਣਗੇ ਤੇ ਫਿਰ ਜ਼ਿਆਦਾ ਨੁਕਸਾਨ ਹੋਵੇਗਾ। ਹੁਣ ਅਮਿਤ ਇੱਥੇ ਗੁਰਪ੍ਰੀਤ ਦੀ ਮਾਂ ਨੂੰ ਕਹਿੰਦਾ ਹੈ ਕਿ ਮਾਤਾ ਜੀ, ਤੁਸੀਂ ਬਿਮਾਰ ਰਹਿੰਦੇ ਹੋ, ਤੁਹਾਡੇ ਕੋਲੋਂ ਗੁਰਪ੍ਰੀਤ ਦੀ ਸੇਵਾ ਨਹੀਂ ਹੋਣੀ, ਇਸ ਕਰਕੇ ਮੈਂ ਗੁਰਪ੍ਰੀਤ ਨੂੰ ਆਪਣੇ ਘਰ ਲੈ ਜਾਂਦਾ ਤੇ ਇੱਥੇ ਆਪਾਂ ਦੋਨੇ ਜਾਣੇ ਮਿਲ ਕੇ ਇਹਦਾ ਧਿਆਨ ਰੱਖਾਂਗੇ ਤੇ ਇਹ ਛੇਤੀ ਹੀ ਠੀਕ ਹੋ ਜਾਵੇਗਾ। ਤੇ ਦੂਜੇ ਬੰਨੇ ਅਮਿਤ ਨੂੰ ਇਹ ਲੱਗਦਾ ਸੀ ਕਿ ਉਹਦੇ ਕਰਕੇ ਹੀ ਇਹਨੂੰ ਸੱਟ ਲੱਗੀ ਹੈ ਤੇ ਉਹਦੇ ਕਰਕੇ ਹੀ ਇਹ ਇਹਦਾ ਐਕਸੀਡੈਂਟ ਹੋਇਆ ਹੈ ਤੇ ਇਸ ਲਈ ਇਹ ਗੁਰਪ੍ਰੀਤ ਨੂੰ ਆਪਣੇ ਘਰ ਲੈ ਕੇ ਜਾਂਦਾ ਹੈ। ਅਮਿਤ ਖੁਦ ਹੁਣ ਕੰਮ ਤੇ ਚਲਾ ਜਾਂਦਾ ਸੀ ਤੇ ਘਰ ਦੇ ਵਿੱਚ ਗੁਰਪ੍ਰੀਤ ਤੇ ਮਮਤਾ ਇਕੱਲੇ ਰਹਿ ਜਾਂਦੇ ਸਨ। ਹੁਣ ਦਿਓਰ ਭਰਜਾਈ ਦੇ ਵਿੱਚ ਹੱਸੀ ਮਜ਼ਾਕ ਪਹਿਲਾਂ ਹੀ ਚੱਲਦਾ ਸੀ, ਪਰ ਹੌਲੀ-ਹੌਲੀ ਇਹ ਹੱਸੀ ਮਜ਼ਾਕ ਨਜਾਇਜ਼ ਰਿਸ਼ਤੇ ਦੇ ਵਿੱਚ ਬਦਲ ਜਾਂਦਾ ਹੈ। ਇਹ ਦੋਨੇ ਜਾਣੇ ਇਕੱਲੇ ਹੁੰਦੇ ਸਨ ਤੇ ਇਸ ਲਈ ਇਹਨਾਂ ਨੂੰ ਹੁਣ ਮੌਕਾ ਮਿਲ ਜਾਂਦਾ ਹੈ ਤੇ ਇਹ ਦੋਨੇ ਜਾਣੇ ਮਿਲ ਕੇ ਸਰੀਰਕ ਸੰਬੰਧ ਬਣਾ ਲੈਂਦੇ ਨੇ। ਇਸ ਤੋਂ ਬਾਅਦ ਜਦੋਂ ਗੁਰਪ੍ਰੀਤ ਠੀਕ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਵੀ ਇੱਕ ਦੂਜੇ ਦੇ ਨਾਲ ਇਸੇ ਤਰ੍ਹਾਂ ਹੀ ਜਦੋਂ ਮੌਕਾ ਮਿਲਦਾ ਸੀ ਤਾਂ ਇਹ ਸਰੀਰਕ ਸੰਬੰਧ ਬਣਾਉਂਦੇ ਰਹਿੰਦੇ ਸਨ। ਇਹਨਾਂ ਦਾ ਸੰਬੰਧ ਲਗਾਤਾਰ ਇੱਕ ਸਾਲ ਤੱਕ ਚੱਲਦਾ ਰਿਹਾ ਤੇ ਗੁਰਪ੍ਰੀਤ ਮਮਤਾ ਦੇ ਮਗਰ ਪੂਰੀ ਤਰ੍ਹਾਂ ਪਾਗਲ ਹੋ ਚੁੱਕਿਆ ਸੀ।
ਕਿਉਂਕਿ ਇਹਦੀ ਜ਼ਿੰਦਗੀ ਦੇ ਵਿੱਚ ਇਹ ਪਹਿਲੀ ਔਰਤ ਸੀ ਜਿਹਦੇ ਨਾਲ ਇਹਨੇ ਇਹ ਰਿਲੇਸ਼ਨ ਬਣਾਇਆ ਸੀ। ਪਰ ਮਮਤਾ ਤਾਂ ਸਿਰਫ ਆਪਣਾ ਇੰਜੋਇਮੈਂਟ ਕਰ ਰਹੀ ਸੀ। ਗੁਰਪ੍ਰੀਤ ਇੱਥੇ ਮਮਤਾ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਉਹ ਅਮਿਤ ਨਾਲੋਂ ਤਲਾਕ ਲਵੇ ਤੇ ਗੁਰਪ੍ਰੀਤ ਦੇ ਨਾਲ ਵਿਆਹ ਕਰਵਾ ਲਵੇ, ਪਰ ਮਮਤਾ ਇੱਥੇ ਆਪਣੇ ਪਤੀ ਅਮਿਤ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ ਸੀ। ਉਹ ਹੁਣ ਗੁਰਪ੍ਰੀਤ ਨੂੰ ਇਗਨੋਰ ਕਰਨ ਲੱਗ ਪੈਂਦੀ ਹੈ, ਉਹਨੂੰ ਮਨਾ ਕਰਨ ਲੱਗ ਪੈਂਦੀ ਹੈ। ਹੁਣ ਇਹਨਾਂ ਦੋਨਾਂ ਦੇ ਵਿੱਚ ਲੜਾਈ ਝਗੜਾ ਹੋਣ ਲੱਗ ਪੈਂਦਾ ਹੈ। ਆਖਿਰਕਾਰ ਤੰਗ ਆ ਕੇ ਹੁਣ ਮਮਤਾ ਆਪਣੇ ਪਤੀ ਨੂੰ ਸਾਰੀ ਗੱਲ ਦੱਸ ਦਿੰਦੀ ਹੈ। ਉਹ ਦੱਸਦੀ ਹੈ ਕਿ ਇੱਕ ਵਾਰੀ ਮੇਰੇ ਕੋਲੋਂ ਗਲਤੀ ਦੇ ਨਾਲ ਇਹਦੇ ਨਾਲ ਸੰਬੰਧ ਬਣ ਗਏ ਤੇ ਇਹ ਮੇਰੇ ਮਗਰ ਹੀ ਪੈ ਗਿਆ। ਇਹ ਮੈਨੂੰ ਹੁਣ ਕਹਿੰਦਾ ਹੈ ਕਿ ਤੂੰ ਤਲਾਕ ਦੇ, ਪਰ ਮੈਂ ਇਹੋ ਜਿਹਾ ਕੋਈ ਵੀ ਗੱਲ ਮਨ ਦੇ ਵਿੱਚ ਨਹੀਂ ਲਿਆਂਦੀ। ਹੁਣ ਅਮਿਤ ਤੇ ਗੁਰਪ੍ਰੀਤ ਦੇ ਵਿੱਚ ਝਗੜਾ ਹੁੰਦਾ ਹੈ ਇਸੇ ਗੱਲ ਨੂੰ ਲੈ ਕੇ ਤੇ ਇਹਨਾਂ ਦੀ ਦੋਸਤੀ ਦੁਸ਼ਮਣੀ ਦੇ ਵਿੱਚ ਬਦਲ ਜਾਂਦੀ ਹੈ। ਪਰ ਗੁਰਪ੍ਰੀਤ ਦੇ ਉੱਤੇ ਤਾਂ ਮਮਤਾ ਦਾ ਪੂਰੀ ਤਰ੍ਹਾਂ ਭੂਤ ਸਵਾਰ ਸੀ। ਉਹਨੂੰ ਮਮਤਾ ਦੇ ਸਿਵਾਏ ਕੁਝ ਨਹੀਂ ਦਿਖ ਰਿਹਾ ਸੀ। ਇਹ ਹੁਣ ਤੀਹ ਅਪ੍ਰੈਲ ਵਾਲੇ ਦਿਨ ਆਪਣੀ ਸਕੂਟੀ ਨੂੰ ਚੱਕਦਾ ਹੈ ਤੇ ਅਮਿਤ ਦੇ ਘਰ ਆਉਂਦਾ ਹੈ। ਇਹਨੇ ਹੱਥ ਦੇ ਵਿੱਚ ਕੋਈ ਕੈਮੀਕਲ ਫੜਿਆ ਹੋਇਆ ਸੀ। ਇਹ ਆ ਕੇ ਮਮਤਾ ਨੂੰ ਧਮਕਾਉਂਦਾ ਹੈ ਕਿ ਤੂੰ ਮੈਨੂੰ ਦੱਸ, ਤੂੰ ਮੇਰੇ ਨਾਲ ਵਿਆਹ ਕਰਵਾਵੇਂਗੀ ਜਾਂ ਨਹੀਂ ਕਰਵਾਵੇਂਗੀ? ਮੈਨੂੰ ਤੂੰ ਨਾ ਜੇ ਕੀਤੀ ਤਾਂ ਮੈਂ ਕੈਮੀਕਲ ਤੇਰੇ ਉੱਤੇ ਸੁੱਟ ਦਵਾਂਗਾ। ਉਧਰੋਂ ਇਹਦਾ ਪਤੀ ਅਮਿਤ ਵੀ ਘਰ ਦੇ ਵਿੱਚ ਮੌਜੂਦ ਸੀ। ਉਹ ਵੀ ਇਹਨੂੰ ਮਨਾ ਕਰਦਾ ਹੈ ਕਿ ਤੂੰ ਇੱਦਾਂ ਨਾ ਕਰ, ਆਪਾਂ ਬੈਠ ਕੇ ਕੋਈ ਗੱਲ ਕਰਦੇ ਹਾਂ, ਪਰ ਇਹ ਮੰਨਣ ਦੇ ਲਈ ਤਿਆਰ ਨਹੀਂ ਹੁੰਦਾ। ਇਹ ਗੁਰਪ੍ਰੀਤ ਹਜੇ ਮਮਤਾ ਨੂੰ ਧਮਕਾ ਰਿਹਾ ਹੁੰਦਾ ਹੈ ਤੇ ਇਹਦਾ ਜਿਹੜਾ ਪਤੀ ਸੀ ਅਮਿਤ, ਉਹ ਦੂਸਰੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਉੱਥੋਂ ਇੱਕ ਕੁਹਾੜੀ ਕੱਢ ਕੇ ਲਿਆਉਂਦਾ ਹੈ ਤੇ ਕੁਹਾੜੀ ਦੇ ਨਾਲ ਹੀ ਇਹਦੇ ਉੱਪਰ ਪਿੱਛੋਂ ਦੀ ਹੋ ਕੇ ਵਾਰ ਕਰ ਦਿੰਦਾ ਹੈ ਤੇ ਇਹ ਓਨੀ ਦੇਰ ਤੱਕ ਇਹਦੇ ਤੇ ਵਾਰ ਕਰੀ ਜਾਂਦਾ ਹੈ ਜਿੰਨੀ ਦੇਰ ਤੱਕ ਵਿੱਕੀ ਦੀ ਮੌਤ ਨਹੀਂ ਹੋ ਜਾਂਦੀ। ਵਿੱਕੀ ਦੀ ਮੌਤ ਹੋਣ ਤੋਂ ਬਾਅਦ ਇਹ ਉਹਨੂੰ ਉਹਦੀ ਲਾਸ਼ ਨੂੰ ਬੋਰੇ ਦੇ ਵਿੱਚ ਪਾਉਂਦਾ ਹੈ ਤੇ ਮਮਤਾ ਦੀ ਸਕੂਟੀ ਨੂੰ ਬਾਹਰ ਕੱਢਦਾ ਹੈ ਤੇ ਉਹਦੇ ਉੱਤੇ ਰੱਖ ਕੇ ਔਰੰਗਾਬਾਦ ਪਿੰਡ ਦੇ ਵਿੱਚ ਇੱਕ ਨਾਲਾ ਪੈਂਦਾ ਹੈ ਤੇ ਉਹ ਨਾਲੇ ਦੇ ਵਿੱਚ ਜਾ ਕੇ ਇਸ ਬੋਡੀ ਨੂੰ ਸੁੱਟ ਕੇ ਆ ਜਾਂਦਾ ਹੈ। ਪੁਲਿਸ ਨੇ ਇਹਨਾਂ ਦੇ ਬਿਆਨ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਕਤਲ ਦਾ ਮਾਮਲਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਸ ਤਰ੍ਹਾਂ ਇੱਕ ਵਾਰੀ ਫਿਰ ਤੋਂ ਨਜਾਇਜ਼ ਸਬੰਧਾਂ ਦੇ ਚਲਦਿਆਂ ਦੋ ਹੱਸਦੇ ਵਸਦੇ ਪਰਿਵਾਰ ਬਰਬਾਦ ਹੋ ਕੇ ਰਹਿ ਗਏ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।